ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ ਚੌਹਾਨ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਪਿੰਡ ਅਕਲੀਆ ਕਲਾਂ, ਜ਼ਿਲ੍ਹਾ ਬਠਿੰਡਾ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲੇ ਪਹਿਲੇ ਸੂਏ ਝੋਟੀ ਸੇਲ ਹੈ ਜੀ। 4-5 ਦਿਨ ਲਊਗੇ ਜੇ ਸੂਣ ਦੇ। ਚੰਗੇ ਥਣ ਹਵਾਨੇ ਦੀ, ਫੁੱਲ ਵਜਨ। ਪਿੰਡ ਅਕਲੀਆ ਕਲਾਂ, ਜ਼ਿਲ੍ਹਾ ਬਠਿੰਡਾ ਜੀ। ਜੋ ਡਿਮਾਂਡ ਹੈ ਵੀਰ ਦੀ 1,55,000 ਦੀ ਹੈ ਜੀ। ਮੋਬਾਈਲ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਵੀਰ ਦਾ, 8054604257। ਹਾਂਜੀ, 8054604257, ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ। ਜੋ ਡਿਮਾਂਡ ਹੈ ਵੀਰ ਦੀ 1,55,000 ਦੀ ਹੈ ਜੀ। 4-5 ਦਿਨ ਬਾਕੀ ਆ ਸੂਣ ਦੇ, ਪਹਿਲਣ ਝੋਟੀ ਹੈ। ਵਧੀਆ ਚੰਗੇ ਥਣ ਹਵਾਨੇ ਦੀ ਹੈ, ਫੁੱਲ ਵਜਨ ਦੀ ਹੈ। ਪਿੰਡ ਅਕਲੀਆਂ ਕਲਾਂ, ਜ਼ਿਲ੍ਹਾ ਬਠਿੰਡਾ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel, Facebook page 'ਤੇ ਪਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।